ਇਹ ਨਹੁੰ ਵਰਗੇ ਵੀ ਨਹੀਂ ਹੈਗੇ ਉਹ, ਸਮਝਦਾ
ਮੇਰੀ ਬੰਦਾ ਮੇਰੀ ਔਕਾਤ ਦੱਸਦਾ ਪਿਆ ਕੀ ਆ ਵੀ ਤੂੰ ਪੈਰ ਚੱਕ ਚੱਕ ਨਹੁੰ ਦਿਖਾਉਣਾ ਪਿਆ ਯਾਰ।
ਯਾਰ? ਆਹ ਦੀਂਦਾ ਮੇਰਾ ਨਹੁੰ ਦੀਂਦਾ ਦੇ
ਇੰਨਾ ਹੰਕਾਰ ਨਹੀਂ ਵੀਰੇ, ਹੰਕਾਰ ਟੁੱਟ ਜਾਂਦਾ ਹੁੰਦਾ ਵੀਰੇ। ਰਾਵਣ ਵਰਗਾ ਤਾਂ ਟੁੱਟ ਗਿਆ ਸੀ ਜਿਹਨੂੰ ਚਾਰੇ ਵੈਦ ਆਉਂਦੇ ਸੀ।
ਐ ਜਿਹੇ ਜਿਹੇ ਗਾਣੇ ਛੱਡੂ ਬਾਬੇ, ਉਹ ਸਮਝ ਨਹੀਂ ਆਉਣੀ ਤੁਹਾਨੂੰ, ਪਰ ਆ ਨਹੁੰ ਇੱਕ ਵਾਰੀ ਫੇਰ ਦੇਖ ਲਓ।
ਹੁਣ ਮੇਰੇ ਦੋ ਲੱਖ ਫੋਲੋਅਰ ਆ, ਤੁਹਾਡੇ ਕਈ ਲੱਖਾਂ 'ਚ ਆ, ਪੰਜਾਹ ਲੱਖ ਆ, ਸੱਠ ਲੱਖ ਆ, ਕਰੋੜ ਆ। ਇਹ ਦੋ ਲੱਖ ਨੇ ਵਕਤ ਪਾ ਦੇਣਾ ਜਦੋਂ ਹੰਕਾਰ ਕਿਤੇ ਸਿਰ ਚੜ੍ਹ ਜੇ ਨਾ। ਇਹ ਮੇਰੀ ਗੱਲ ਚੇਤੇ ਰੱਖਿਓ।
ਪੜਾਕੇ ਪਾਉਣੇ ਆ ਮੈਂ ਹੌਲੀ ਹੌਲੀ, ਦੇਖੀ ਤਾਂ ਸਹੀ। ਐ ਜਿਹੇ ਜਿਹੇ ਗਾਣੇ ਛੱਡੂ ਬਾਬੇ, ਉਹ ਸਮਝ ਨਹੀਂ ਆਉਣੀ ਤੁਹਾਨੂੰ।
ਮੈਨੂੰ ਔਕਾਤ ਨਹੀਂ ਦੱਸਣੀ ਵੀਰ, ਮੈਂ ਆਪ ਬਹੁਤ ਕੁਛ ਜ਼ਿੰਦਗੀ 'ਚ ਆਪ ਕਰਕੇ ਸਭ ਕੁਛ ਕੀਤਾ ਆ। ਮੇਰੇ ਪਿੰਡੋਂ ਪੁੱਛ ਲਿਓ ਇੱਕ ਵਾਰੀ, ਮੇਰਾ ਪਤਾ ਕਰਾ ਲਿਓ। ਇੱਥੇ ਇੰਡਸਟਰੀ ਤਾਂ ਤੁਹਾਡੀ ਜੇਬ 'ਚ ਹੀ ਰਹਿੰਦੀ ਹੈ।
ਨਹੁੰ ਵਰਗੇ ਵੀ ਨਹੀਂ ਹੈਗੇ ਬਾਬੇ।
ਅਗਲੇ ਨੇ ਕਹਿ ਤਾ, ਮੈਂ ਕਹਿ ਤਾ, ਗੱਲ ਠੀਕ ਆ, ਓਕੇ ਆ। ਹੁਣ ਨਾ ਆਪਾਂ ਇਹਨਾਂ ਕੀ ਚੀਜ਼ਾਂ ਤੋਂ ਲੈਣਾ ਆ। ਇੱਕ ਵਧੀਆ ਬੰਦਾ ਮੁਕਾਮ ਤੇ ਆਪਣੇ ਬਾਰੇ ਬੋਲਦਾ ਪਿਆ, ਇੰਨਾ ਹੀ ਬੰਦੇ ਨੂੰ ਐ ਹੋ ਜਾਂਦਾ ਆ ਵੀ ਚੱਲ ਯਾਰ ਬੋਲਤਾ ਠੀਕ ਆ। ਮੈਂ ਤਾਂ ਖੁਸ਼ ਹੀ ਵੀਰੋ, ਪੂਰਾ ਖੁਸ਼ ਹੀ। ਪਰ ਨਾ ਮੇਰਾ ਸਹੁੰ ਲੱਗੇ, ਮੈਂ ਝੂਠ ਨਹੀਂ ਮਾਰਦਾ, ਮੇਰਾ ਮਨ ਨਾ ਕੱਲ ਮੈਨੂੰ ਵੀਡੀਓ ਭੇਜੀ ਬੰਦੇ ਨੇ ਯਾਰ, ਮੈਨੂੰ ਬੰਦਾ ਮੇਰੀ ਔਕਾਤ ਦੱਸਦਾ ਪਿਆ ਕੀ ਆ, ਮੇਰੀ ਬੰਦਾ ਮੇਰੀ ਔਕਾਤ ਦੱਸਦਾ ਪਿਆ ਕੀ ਆ ਵੀ ਤੂੰ ਪੈਰ ਚੱਕ ਚੱਕ ਨਹੁੰ ਦਿਖਾਉਣਾ ਪਿਆ ਯਾਰ। ਤੈਨੂੰ ਪਤਾ ਮੈਂ ਕੀ ਕਿੱਦਾਂ ਆਇਆ ਇੱਥੇ, ਕਿਵੇਂ ਕੀਤਾ ਕੰਮ ਧੰਦਾ ਸਾਰਾ। ਤੂੰ ਮੇਰੀ ਔਕਾਤ ਕਿਵੇਂ ਦੱਸ ਸਕਦਾ? ਤੂੰ ਥੋੜੀ ਮੈਨੂੰ ਦਿੱਤਾ ਕੁਛ, ਮੈਂ ਤੇਰੇ ਕੋਲ ਲੈ ਕੇ ਖਾਧਾ ਕੁਛ। ਤੂੰ ਮੇਰੀ ਔਕਾਤ ਕਿਵੇਂ ਦੱਸ ਸਕਦਾ? ਮੇਰੇ ਹੰਕਾਰ ਨਾ ਇੱਥੇ ਕਿਸੇ ਦਾ ਨਹੀਂ ਰਹਿੰਦਾ ਹੁੰਦਾ ਵੀਰੋ। ਕਈ ਕਿਸੇ ਦੀ ਔਕਾਤ, ਕਿਸੇ ਦਾ ਲੈਵਲ ਕਿਹੜਾ ਹੈਗਾ, ਕਿੰਨਾ ਨਹੀਂ ਹੈਗਾ। ਜੇ ਤੂੰ ਮੈਨੂੰ ਜਾਣਦਾ ਹੀ ਕੁਛ ਨੀ ਗਾ, ਜੇ ਤੂੰ ਮੈਨੂੰ ਮੰਨਦਾ ਹੀ ਕੁਛ ਨੀ ਗਾ, ਤਾਂ ਫਿਰ ਬੋਲਿਆ ਮੈਨੂੰ ਨਿਕਲਣ ਲੱਗਾ ਹੀ ਮੂੰਹ, ਫਿਰ ਬੋਲਿਆ ਕਾਹਤੋਂ? ਫਿਰ ਮੈਨੂੰ ਬੋਲਦਾ ਹੀ ਨਾ। ਜੇ ਮੈਂ ਤੇਰੇ ਲਈ ਹੈ ਹੀ ਕੁਛ ਨੀ ਗਾ ਤੇ ਬੋਲਿਆ ਕਿਉਂ ਹੈਗਾ? ਮੈਂ ਸਟ੍ਰਾਈਕ ਮਾਰਦਾ ਗਾਣੇ ਤੇ, ਸਿੱਧੀ ਗੱਲ ਆ, ਗਾਣਾ ਉਡਾ ਦਿੰਦਾ ਮੇਰਾ। ਤੁਹਾਡੇ ਤਾਂ ਤਾਮੇ ਜਾਮੇ ਵੀ ਵੱਡੇ ਆ, ਮਿੰਟ ਤੁਸੀਂ ਦੋ ਸਕਿੰਟ ਚ ਗਾਣਾ ਉਡਾ। ਚਾਰਾ ਬੰਦੇ ਯਾਰ ਜਲੀਲ ਕਿਉਂ ਕਰਦੇ ਆ ਬੰਦੇ ਨੂੰ? ਤੁਹਾਨੂੰ ਨਹੀਂ ਪਤਾ ਅਗਲੇ ਬੰਦੇ ਦਾ ਕਰੀਅਰ ਕਿਵੇਂ ਬੰਦੇ ਨੇ ਬਣਾਇਆ ਹੋਵੇ। ਉਸ ਤੋਂ ਬਾਅਦ ਫਿਰ ਤੂੰ ਮੇਰੀ ਔਕਾਤ ਔਕਾਤ ਦੱਸੀ ਜਾਂਦਾ ਯਾਰ ਵੀ ਇਹ ਪੈਰ ਪੈਰਾਂ ਦੇ ਬਰਾਬਰ ਹੈ ਯਾਰ। ਸਾਰੀ ਦੁਨੀਆ ਘੁੰਮ ਲਈ ਯਾਰ, ਤੁਸੀਂ ਇੰਨਾ ਕੁਛ ਕਰ ਲਿਆ ਮਾੜਾ ਮੋਟਾ ਕੀ ਆ, ਅਗਲ ਨੂੰ ਹੱਥ ਹੁੱਥ ਮਾਰੋ ਮਾੜਾ ਮੋਟਾ, ਕੀ ਕਿ ਸਿੱਖਿਆ ਹੀ ਕੁੱਖ ਨਹੀਂ। ਘੁੰਮ ਫਿਰ ਕੇ ਵੀ ਯਾਰ ਕੀ ਕਰਦਾ ਪਿਆ, ਲੱਤਾਂ ਚੱਕ ਚੱਕ ਪੈਰ ਦਿਖਾਲਦਾ ਪਿਆ ਯਾਰ ਮੈਨੂੰ। ਮੈਂ ਤੇਰੇ ਏਡੇ ਕੀ ਮਾਂ ਮਾਰ ਲਏ ਦੱਸ? ਮੈਂ ਕਿਹਾ ਤਾਂ ਕਿਸੇ ਨੂੰ ਕੁਛ ਯਾਰ ਏਡਾ। ਮੈਨੂੰ ਤਾਂ ਐਂ ਕਰਦੇ ਆ ਵੀ ਬਸ ਹੁਣ ਮੈਂ ਗਾਣੇ ਗੂਣੇ ਨਹੀਂ ਦਿੰਦਾ ਕਿਸੇ ਨੂੰ, ਕੰਪਨੀ ਵਾਲਿਆਂ ਨੂੰ ਗਾਣੇ ਨਹੀਂ ਦਿੰਦਾ, ਉਹ ਮੈਨੂੰ ਐਂ ਕਰਦੇ, ਐ ਇੰਡਸਟਰੀ ਦਾ ਐਂ ਕਰਦੇ ਆ ਵੀ ਜਿੱਦਾਂ ਮੇਰੀ ਕੋਈ ਥਾਂ ਹੀ ਨਹੀਂ ਹੁੰਦੀ।
ਮੈਂ ਆਪ ਚਲਾਏ ਆ ਵੀਰੋ ਗਾਣੇ, ਆਪ ਪੈਸੇ ਕਮਾ ਕੇ ਆਪ ਲਾਏ ਆ। ਬਾਕੀਆਂ ਕੋਲ ਨਹੀਂ ਪੈਸੇ ਕਿਸੇ ਤੋਂ ਲਵਾ ਲਏ, ਗਾਣੇ ਚਲਾ ਲਏ ਤੇ ਮੁੜ ਕੇ ਬਸ ਐਂ ਕਹੀ ਜਾ ਵੀ ਅਸੀਂ ਅਸੀਂ ਆ। ਇੰਨਾ ਹੰਕਾਰ ਨਹੀਂ ਵੀਰੇ, ਹੰਕਾਰ ਟੁੱਟ ਜਾਂਦਾ ਹੁੰਦਾ ਵੀਰੇ। ਰਾਵਣ ਵਰਗੇ ਤਾਂ ਟੁੱਟ ਗਿਆ ਸੀ ਜਿਹਨੂੰ ਚਾਰੇ ਵੈਦ ਆਉਂਦੇ ਸੀ। ਜਿਹੜਾ ਸ਼ਿਵ ਜੀ ਨੂੰ ਸਿੱਧਾ ਕਹਿੰਦਾ ਕਹਿੰਦਾ ਹੁੰਦਾ ਸੀਗਾ ਵੀ ਮੈਂ ਆਪਣੀ ਤਪੱਸਿਆ ਕਰਕੇ ਲਿਆ ਸਭ ਕੁਝ। ਇੰਨਾ ਹੰਕਾਰ ਸੀਗਾ, ਐਡਾ ਵੱਡਾ ਬੰਦਾ ਸੀ ਉਹ, ਸਭ ਕੁਝ ਕਰਦਾ ਹੁੰਦਾ ਸੀ, ਉਹਦਾ ਟੁੱਟ ਗਿਆ ਯਾਰ। ਜੇ ਤੁਹਾਡਾ ਹੋਰ ਰਾਵਣ ਤੋਂ ਵੱਡੇ ਹੋਵੋਗੇ ਤਾਂ ਰਹਿ ਜੂ ਭਰਾਵਾ, ਇਹ ਤਾਂ ਸਭ ਦਾ ਟੁੱਟ ਜਾਂਦਾ ਹੁੰਦਾ ਇੱਥੇ।
ਉਹ ਗਾਣੇ ਗੁਣੇ ਸੁਣੀ ਆ।
ਹੂੰ। ਮੈਂ ਦੱਸਦਾ, ਮੈਨੂੰ ਮੈਨੂੰ ਤਾਂ ਐ ਸਮਝ ਲੈਂਦੇ ਆ ਵੀ ਬਸ ਵੀਰੇ ਇੱਥੇ ਚੀਜ਼ਾਂ ਪਤਾ ਕੀ ਆ, ਤੂੰ ਮੈਨੂੰ ਦਿਖਾਲਦਾ ਪਿਆ ਹਾਂ ਵੀ ਆ ਇਹ ਇਹਦੇ ਔਕਾਤ ਇਹ ਆ, ਔਕਾਤ ਉਹ ਆ। ਮੈਂ ਕਲਾਕਾਰ ਹੀ ਬਣਨਾ ਚਾਹੁੰਦਾ ਸੀ ਸ਼ੁਰੂ ਤੋਂ, ਠੀਕ ਆ। ਮੈਂ ਤਿੰਨ ਚਲੋ ਪੈਸੇ ਪੂਸੇ ਕੀ, ਮੈਂ ਪਿੰਡੋਂ ਆਇਆ ਹਾਂ, ਮੇਰੇ ਕੋਲ ਕੁਛ ਨਹੀਂ। ਇੱਥੇ ਤਾਂ ਚਾਰ ਪੰਜ ਲੱਖ ਤੋਂ ਬਿਨਾਂ ਪੌੜੀ ਨਹੀਂ ਚੜ੍ਹਨ ਦਿੰਦਾ ਕੋਈ ਸਟੂਡੀਓ 'ਚ। ਮੈਂ ਖੁਦ ਤਿੰਨ ਸਾਲ ਮਿਊਜ਼ਿਕ ਕੀਤਾ, ਪੈਸੇ ਕਮਾਏ ਆ, ਮੈਂ ਆਪਦੇ ਪੈਸੇ ਕਮਾਏ, ਫਿਰ ਆਪਣੇ ਪੈਸੇ ਲਾਏ ਆ, ਫਿਰ ਜਾ ਕੇ ਵੀਰੇ ਮੈਂ ਕੰਮ ਆਪਦਾ ਚਲਾਇਆ। ਮੇਰਾ ਹੁਣ ਮੇਰੀ ਕਿਹਨੇ ਸਪੋਰਟ ਕੀਤੀ ਆ? ਮੇਰਾ ਗਾਣਾ ਚੱਲਿਆ, ਕਿਸੇ ਨੇ ਪਾਇਆ ਗਾਣਾ ਮੇਰਾ? ਕਿਸੇ ਕਿਸੇ ਨੇ ਵੀ? ਮੇਰੇ ਆਪਦੇ ਦੋ ਚਾਰ ਯਾਰ ਦੋਸਤ ਸੀ, ਉਹਨਾਂ ਤੋਂ ਇਲਾਵਾ ਕਿਸੇ ਬੰਦੇ ਨੇ ਇੱਦਾਂ ਨਹੀਂ ਕਿਹਾ ਵੀ ਯਾਰ ਨਵਾਂ ਮੁੰਡਾ ਆ, ਵੀ ਚੱਲ ਇਹਦਾ ਗਾਣਾ ਚੱਲਦਾ ਪਿਆ, ਇਹਨੂੰ ਕੋਈ ਹਮਾਇਤ ਹੀ ਕਰ ਦਈਏ। ਤੁਸੀਂ ਆਪਦੇ ਬਣਦੇ ਫਰਜ਼ ਤਾਂ ਨਿਭਾਏ ਨਹੀਂ ਗੇ। ਔਕਾਤ ਦੱਸਣ ਸਭ ਤੋਂ ਅੱਗੇ ਆ ਜਾਂਦੇ ਯਾਰ। ਹੁਣ ਮੇਰੀ ਔਕਾਤ ਦੱਸਦਾ ਪਿਆ ਯਾਰ ਵੀ ਚਲੋ ਲੱਤਾਂ ਤਾਂ ਚੁਕਾਤੀਆਂ, ਲੱਤਾਂ ਤਾਂ ਚੁਕਾਤੀਆਂ, ਜੋ ਵੀ ਹੋਇਆ ਵੀਰ ਮੇਰੇ ਨਾਲ ਥੋੜਾ ਇੱਦਾਂ ਹੀ ਰਹਿਣਾ। ਹਾਂ, ਮੈਂ ਮੈਨੂੰ ਬੜੀ ਗੱਲ ਐ ਲੱਗ ਗਈ ਉਹ ਵੀ ਯਾਰ ਮੇਰੀ ਔਕਾਤ ਕਿਵੇਂ ਦੱਸਦਾ, ਮੈਂ ਕਿਤੋਂ ਲੈ ਖਾਧਾ। ਇਹ ਅਸਲ 'ਚ ਕੀ ਹੈ ਨਾ, ਇਹ ਕੰਮ ਆ ਲੋਕਾਂ ਵਾਸਤੇ ਸਵਾਦ ਹੋ ਜਾਂਦਾ, ਕਿਉਂਕਿ ਕੰਮ ਥੋੜਾ ਮਸ਼ਹੂਰੀ ਵਾਲਾ ਆ ਵੀ ਥੋੜਾ ਬੰਦਾ ਮਸ਼ਹੂਰ ਹੋ ਜਾਂਦਾ। ਹੁਣ ਇੱਥੇ ਤਾਂ ਚੀਜ਼ਾਂ ਐਂ ਹੀ ਆ। ਹੁਣ ਕੋਈ ਹੋਰ ਕੰਮ ਆ ਯਾਰ, ਕੋਈ ਕਿਸੇ ਦੀ ਸ਼ਹਿਰ 'ਚ ਦੁਕਾਨ ਆ, ਛੋਟੀ ਦੁਕਾਨ ਉਹਦੀ, ਜੇ ਵੱਡੀ ਦੁਕਾਨ ਵਾਲੇ ਤਿੰਨ ਚਾਰ ਵੱਡੀਆਂ ਦੁਕਾਨਾਂ ਹੋਣ ਸ਼ਹਿਰ 'ਚ, ਉਹ ਕਹੀ ਜਾਵੇ ਵੀ ਅਸੀਂ ਸਾਰਾ ਸ਼ਹਿਰ ਚਲਾਉਂਦੇ ਆ, ਅਸੀਂ ਸਾਰਿਆਂ ਦੇ ਐਂ ਆ, ਸਾਰਿਆਂ ਦੇ ਉਹ ਆ, ਫਿਰ ਤਾਂ ਛੋਟੀ ਦੁਕਾਨ ਵਾਲਾ ਕਹੂ ਭਰਾ ਤੇਰੇ ਤੋਂ ਲੈ ਕੇ ਥੋੜ੍ਹੀ ਖਾਂਦੇ, ਜਿੰਨੀ ਹੈਗੀ ਸਾਡੀ ਆਪਣੀ ਆ, ਜਾਂ ਤਾਂ ਕਿਤੋਂ ਮੰਗ ਕੇ ਖਾਧਾ। ਇਹ ਤਾਂ ਰੱਬ ਦੇ ਰੰਗ ਆ ਵੀਰ, ਇੱਥੇ ਹੰਕਾਰ ਨਹੀਂ ਰਹਿੰਦਾ ਕਿਸੇ ਦਾ। ਹੁਣ ਮੇਰੇ ਦੋ ਲੱਖ ਫੋਲੋਅਰ ਆ, ਤੁਹਾਡੇ ਕਈ ਲੱਖਾਂ 'ਚ ਆ, ਪੰਜਾਹ ਲੱਖ ਆ, ਸੱਠ ਲੱਖ ਆ, ਕਰੋੜ ਆ। ਤੇ ਹੁੰਦੀ ਨਾ ਦੋ ਲੱਖ ਨੇ ਵਕਤ ਪਾ ਦੇਣਾ ਸੱਠ ਸੱਠ ਲੱਖ ਵਾਲਿਆਂ ਨੂੰ, ਦੋ ਲੱਖ ਵਾਲੇ ਵੀ ਵਕਤ ਪਾਉਂਦੇ ਹੁੰਦੇ ਸੱਠ ਸੱਠ ਲੱਖ ਵਾਲਿਆਂ ਨੂੰ, ਜਦੋਂ ਨਾ ਨਿਗਾਹ ਫਿਰਦੀ ਆ ਉਹਦੀ। ਮੈਨੂੰ ਔਕਾਤ ਨਹੀਂ ਦੱਸਣੀ ਵੀਰ, ਮੈਂ ਆਪ ਬਹੁਤ ਕੁਛ ਜ਼ਿੰਦਗੀ 'ਚ ਆਪ ਕਰਕੇ ਸਭ ਕੁਛ ਕੀਤਾ ਆ। ਮੇਰੇ ਪਿੰਡੋਂ ਪੁੱਛ ਲਿਓ ਇੱਕ ਵਾਰੀ, ਮੇਰਾ ਪਤਾ ਕਰਾ ਲਿਓ। ਇੱਥੇ ਇੰਡਸਟਰੀ ਤਾਂ ਤੁਹਾਡੀ ਜੇਬ 'ਚ ਹੀ ਰਹਿੰਦੀ, ਸਾਰੇ ਤਾਂ ਬੰਦੇ ਤੁਹਾਨੂੰ ਜਾਣਦੇ ਆ। ਕਿਸੇ ਤੋਂ ਪੁੱਛ ਲਿਓ ਮੈਂ ਕੌਣ ਆ, ਕਿੱਦਾਂ ਆਇਆ, ਕਿੱਥੋਂ ਆਇਆ ਤੇ ਕਿੰਨੇ ਜੋਗਾ ਆ, ਇਹ ਵੀ ਪੁੱਛ ਲਿਓ।
ਚੀਜ਼ਾਂ ਇੱਦਾਂ ਵੀਰ। ਹੁਣ ਜਿਹੜੇ ਸਿੰਗਰ ਬਣ ਬਣਨਾ ਆਉਂਦੇ ਨਾ ਮੁੰਡੇ ਨਵੇਂ, ਮੈਂ ਉਹਨਾਂ ਨੂੰ ਭਰਾ ਹੀ ਕਹਿੰਦਾ ਵੀ ਆਪਣੀ ਅਣਖ ਜ਼ਮੀਰ ਘਰੀ ਰੱਖ ਆਇਓ। ਜੇ ਅਣਖ ਜ਼ਮੀਰ ਨਾਲ ਲਿਆਉਂਗੇ ਤੇ ਕੁੱਤ ਕਲੇਸ਼ ਹੀ ਆ ਇੱਥੇ। ਬਸ ਚਾਰ ਪੰਜ ਬੰਦਿਆਂ ਨੇ ਐ ਬਣਾਈ ਆ ਪਰ ਛੱਤ ਜੀ ਵੀ ਸਾਡੀ ਛਤਰ ਛਾਇਆ 'ਚ ਤੁਸੀਂ ਗਾਉਣਾ ਆ। ਜਿਹੜਾ ਬੰਦਾ ਕਹੂਗਾ ਵੀ ਨਹੀਂ ਤਾਂ ਤੂੰ ਮੰਗ ਕੇ ਥੋੜ੍ਹੀ ਖਾਧਾ, ਜਾਂ ਤੁਸੀਂ ਸਾਡੀ ਸਪੋਰਟ ਕੀਤੀ ਹੋਵੇ, ਅਸੀਂ ਤਾਂ ਆਪ ਦਾ ਆਪਣੇ ਹਿਸਾਬ ਨਾਲ ਗਾਵਾਂਗੇ ਇੱਥੇ ਵੀਰੇ। ਫਿਰ ਗਾਲਾਂ ਹੀ ਆ ਵੀਰੇ ਮਿਲਦੀਆਂ, ਖਾਈ ਜਾਂਦੇ ਆ ਬਸ। ਆਹ ਵਧੀਆ ਵੀ ਵਿੱਚ ਬੰਦੇ ਕੀ ਬੋਲਦੇ, ਚਲੋ ਇਹ ਸਮਝਦੇ ਹੋਣਗੇ ਮੇਰੀ ਗੱਲ ਨੂੰ। ਇਹ ਦੋ ਲੱਖ ਨੇ ਵਕਤ ਪਾ ਦੇਣਾ ਜਦੋਂ ਹੰਕਾਰ ਕਿਤੇ ਸਿਰ ਚੜ ਜੇ ਨਾ, ਇਹ ਮੇਰੀ ਗੱਲ ਚੇਤੇ ਰੱਖਿਓ। ਇੱਥੇ ਸੱਚ ਬੋਲ ਕੇ ਹੀ ਹੋ ਜਾਂਦਾ ਕੁੱਤ ਕਲੇਸ਼, ਮੈਂ ਹਿਸਾਬ ਲਾ ਲਿਆ। ਮੈਂ ਤਾਂ ਸੱਚ ਹੀ ਬੋਲਿਆ ਹਾਂ, ਮੈਂ ਕਿੱਥੋਂ ਆਇਆ, ਕਿਹੜੇ ਘਰਾਂ ਚੋਂ ਆਇਆ ਹਾਂ। ਉਹ ਵੀ ਚੀਜ਼ ਕਈਆਂ ਵਧੀਆ ਲੱਗਦੀ, ਕਈਆਂ ਨੂੰ ਵਧੀਆ ਨਹੀਂ ਲੱਗਦੀ ਵੀਰ। ਹੁਣ ਮੈਂ ਝੂਠ ਬੋਲ ਦਿੰਦਾ। ਪੰਜ ਲੱਖ, ਚਾਰ ਲੱਖ, ਛੇ ਲੱਖ ਬੜਾ। ਹੁਣ ਬਈ ਵਿੱਚ ਬੰਦੇ ਕਹਿੰਦੇ ਵੀ ਛੱਡ ਕੀ ਲੈਣਾ ਵੀਰੇ, ਛੱਡ ਤਾਂ ਵੀਰੇ ਮੈਂ ਹੁਣ ਬੰਦੇ ਔਕਾਤ ਹੀ ਦੱਸਣ ਲੱਗ ਪੈਂਦੇ ਯਾਰ, ਪੈਰ ਦਿਖਾਈ ਜਾਣਗੇ ਯਾਰ। ਹੁਣ ਆਪ ਆਪ ਤੁਸੀਂ ਦੁੱਧ ਦੇ ਧੋਤੇ ਥੋੜ੍ਹੀ ਆ ਤੁਹਾਡੇ। ਚੱਲ ਛੱਡ, ਮੈਂ ਸੁਣਾਉਂਦਾ ਕੁੱਖ ਨਹੀਂ ਵੀਰ। ਮੈਂ ਅਗਲੀ ਵਾਰੀ ਨਾ ਮੈਂ ਉਹ ਵੀ ਦ- ਦਿਖਾ ਦੂੰਗਾ ਤੁਹਾਨੂੰ ਤੇ ਲਿਰਿਕਸ ਵੀ ਚੱਕ ਲੈਣੇ ਤੇ ਕੰਪੋਜੀਸ਼ਨਾਂ ਦਾ ਸਾਈਡ ਤੇ ਰਹਿ ਗਈ, ਮੈਂ ਪਾ ਦੂੰਗਾ। ਮੇਰੇ ਕੋਲ ਅੱਠ ਨੌ ਗਾਣੇ ਪਏ ਆ, ਸਾਰੇ ਸਟੋਰੀ ਪਾ ਦੂੰ ਬਾਰੀ ਬਾਰੀ ਸਿਰ ਕਰਕੇ, ਸੇਮ ਸੇਮ ਚੀਜ਼ਾਂ। ਬਸ ਜੋ ਮਤਲਬ ਚੀਜ਼ ਹੁੰਦੀ ਨਾ ਵੀਰੇ, ਹੈਲਥੀ ਹੈਲਥੀ ਚੀਜ਼, ਫਿਰ ਉਹ ਵਾਲਾਂ ਬੂਲਾਂ ਦੀਆਂ ਫੋਟੋਆਂ ਪਾਈ ਜਾਂਦੇ ਸੀ, ਮੈਨੂੰ ਵਧੀਆ ਲੱਗਦਾ ਸੀ ਯਾਰ, ਕੋਈ ਚੱਕਰ ਨਹੀਂ। ਮੈਂ ਕਿਹਾ ਵੀ ਚੱਲ ਬੰਦਾ ਯਾਰ ਪਾਉਂਦਾ ਵੇ, ਕੀ ਚੱਕਰ ਆ। ਔਕਾਤ ਕੂਤ ਨਾ ਪੈਰਾਂ ਪੁਰਾਂ ਵਾਲੇ ਵੀਰ ਇੰਨਾ ਨਗਲੈਕਟ ਨਾ ਕਰੋ ਕਿਸੇ ਨੂੰ, ਇੰਨਾ ਵੀ ਕਿਸੇ ਨੂੰ ਨੀਵਾਂ ਨਾ ਦਿਖਾਓ। ਤੁਹਾਡੇ ਤੋਂ ਮੰਗ ਕੇ ਨਹੀਂ ਖਾਧਾ ਕਿਸੇ ਨੇ, ਤੂੰ ਪੈਰ ਦਿਖਾਉਣਾ ਪਿਆ ਚਾਚਾ। ਇਹ ਲੋਕਾਂ ਦਾ ਸਵਾਦ ਹੈ ਵੀਰ, ਤੁਸੀਂ ਵੀ ਕੰਮ ਧੰਦੇ ਕਰਨੇ ਹੀ ਆ ਸਾਰਿਆਂ ਨੇ। ਭਾਵੇਂ ਕੋਈ ਇਲੈਕਟ੍ਰੀਸ਼ਨ ਬਣ ਜੂ, ਕੋਈ ਬਾਹਰ ਚਲ ਜੂ, ਕੋਈ ਲੱਕੜ ਦਾ ਕਰ ਲੂ, ਕੋਈ ਕਿਸਾਨੀ ਕਰ ਲੂ। ਜਦੋਂ ਤੁਹਾਨੂੰ ਬੰਦਾ ਕੋਈ ਜ਼ਿਆਦਾ ਤਾਮੇ ਜਾਮੇ ਵਾਲਾ ਕਹੂਗਾ ਨਾ ਵੀ ਅਸੀਂ ਤੁਹਾਡੇ ਤੋਂ ਐ ਉੱਪਰ ਆ, ਸਾਡੀ ਔਕਾਤ ਵੱਡੀ ਆ, ਤੁਹਾਨੂੰ ਉਦੋਂ ਪਤਾ ਲੱਗਣਾ ਬੀਤਦੀ ਕੀ ਹੁੰਦੀ ਆ। ਛੱਡੋ ਵੀਰੋ, ਗਾਣੇ ਸੁਣੋ ਵੀਰੋ, ਗਾਣੇ ਗਾਣੇ ਮੈਂ ਇਕੱਠੇ ਹੀ ਪਾਤੇ ਸੀ ਵੀਡੀਓ ਕਰਕੇ।